ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਪਿੰਡ ਲਤਾਲੇ ਦੇ ਵਿੱਚ, ਜੋ ਕਿ ਛਪਾਰ ਦੇ ਲਵੇ ਆ, ਤੇ ਆਪਣੇ ਭਰਾ ਦੇ ਡੌਗ ਰੱਖੇ ਹੋਏ ਨੇ ਤੇ ਉਹਨਾਂ ਨਾਲ ਆਪਾਂ ਇੰਟਰਵਿਊ ਕਰਨ ਆਏ ਅੱਜ, ਤੇ ਉਹਨਾਂ ਨਾਲ ਕਰਦੇ ਆ ਚਲੋ ਗੱਲਬਾਤ ਤੇ ਆਪਾਂ ਪੁੱਛਦੇ ਆ ਉਹਨਾਂ ਨੂੰ। ਆਜੋ ਜੀ। ਸਵਾਗਤ ਆ ਆਪਣੇ ਪਿਆਰ ਭਰੇ ਚੈਨਲ ਤੇ। ਚੈਨਲ ਦਾ ਤੁਹਾਨੂੰ ਦੱਸ ਦਿੰਨੇ ਆ Khangura kennal 021, ਤੇ ਆਪਾਂ ਭਾਜੀ ਹੁਣਾਂ ਨਾਲ ਕਰਦੇ ਆ ਗੱਲਬਾਤ ਤੇ ਫਿਰ ਤੁਹਾਨੂੰ ਦੱਸ ਜੀ ਕਰਦੇ ਆ ਆਪਾਂ ਭਾਜੀ ਹੁਣਾਂ ਨਾਲ ਗੱਲ ਤੇ ਭਾਜੀ ਨੂੰ ਪੁੱਛਦੇ ਆ ਡੌਗ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਾਡੇ ਫਾਰਮ ਤੇ ਪਹੁੰਚਣ ਲਈ, ਤੁਸੀਂ ਇੰਨਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਜੀ, ਬਹੁਤ ਹੀ ਧੰਨਵਾਦ ਆ ਜੀ ਤੁਹਾਡਾ।
ਹਾਂਜੀ ਹਾਂਜੀ, thanks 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 ਭਾਜੀ। ਆਪਾਂ ਨੂੰ ਪਤਾ ਲੱਗਿਆ ਸੀ ਵੀ ਵੀਰ ਦੇ ਡੌਗ ਰੱਖੇ ਹੋਏ ਨੇ। ਆਪਣੇ ਕਿਹੜੇ ਕਿਹੜੇ ਡੌਗ ਰੱਖੇ ਨੇ ਵੀਰ ਜੀ?
ਆਪਣੇ ਕੋਲ ਆਲ ਬਰੀਡ ਹੀ ਹੁੰਦੀ ਹੈ ਜੀ, ਤੇ ਸਾਰੀ ਆਪਣੇ ਕੋਲ ਫੀਮੇਲਾਂ ਰੱਖੀਆਂ ਹੋਈਆਂ ਨੇ, ਸਾਰੀ ਆਪਣੇ ਕੋਲ ਪੱਪ ਮਿਲ ਜਾਂਦੇ ਨੇ।
ਠੀਕ ਹੈ ਜੀ,
ਬਾਕੀ ਜਦੋਂ ਹਨਾ ਡਿਮਾਂਡ ਤੇ ਹੀ ਆਪਾਂ ਸਾਰੀ ਅਵੇਲੇਬਲ ਕਰ ਦਿੰਦੇ ਹਾਂ, ਜਾਂ ਜੀ ਤੁਹਾਡੀ ਤੁਸੀਂ ਜਿਹੜੇ ਵੀ ਮੰਗ ਕਰਦੇ ਹੋ ਉਹ ਤੁਹਾਨੂੰ ਲਿਆ ਕੇ ਦਿੱਤਾ ਜਾਊਗਾ ਜੀ।
ਠੀਕ ਹੈ ਜੀ। ਹੁਣ ਆਪਣੇ ਕੋਲੇ ਵੀ ਮੇਲ ਹੀ ਨੇ ਕਿ ਸਭ ਫੀਮੇਲ ਹੀ ਨੇ?
ਨਹੀਂ, ਸਾਰੀਆਂ ਫੀਮੇਲਾਂ ਨੇ ਜੀ ਇਸ ਟਾਈਮ ਆਪਣੇ ਕੋਲ।
ਅੱਛਾ ਜੀ। ਇਸ ਟਾਈਮ ਆਪਣੇ ਕੋਲ ਕੋਈ ਸੂਣ ਵਾਲੀ ਹੈਗੀ ਆਪਾਂ?
ਨਹੀਂ, ਸੂਣ ਵਾਲੀ ਨਹੀਂ ਹੈਗੀ, ਪਰ ਆਪਣੇ ਕੋਲ ਰਿਟਰੀਵਰ ਦੋ ਪੱਪ ਪਏ ਨੇ, ਜਿਹਦੇ ਵਿੱਚ ਇੱਕ ਮੇਲ ਆ ਤੇ ਇੱਕ ਫੀਮੇਲ ਆ ਜੀ।
ਅੱਛਾ ਜੀ।
ਤੇ
ਜਿਹਨੇ ਵੀ ਪੱਪੀ ਖਰੀਦਣਾ ਹੋਵੇ ਤੇ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਵੀਰ ਜੀ ਨੂੰ ਪੁੱਛਦੇ ਆ ਵੀ ਆਪਣੇ ਜਿਹੜੀ ਰਿਟਰੀਵਰ ਤੇ ਤੁਸੀਂ ਬੱਚੇ ਕਹਿ ਰਹੇ ਹੋ ਵੀ ਉਹ ਦੋ ਮੇਲ ਹੀ ਨੇ ਜਾਂ ਫੀਮੇਲ ਨੇ, ਉਹ ਕਿੱਦਾਂ ਨੇ?
ਨਹੀਂ, ਇੱਕ ਮੇਲ ਆ ਜੀ, ਇੱਕ ਫੀਮੇਲ ਆ, ਤੇ ਦੋ ਪੱਪੀ ਆਪਣੇ ਕੋਲ ਇਸ ਟਾਈਮ ਹੈਗੇ ਨੇ ਇਹ।
ਅੱਛਾ ਜੀ, ਠੀਕ ਹੈ ਜੀ। ਤੇ ਆਪਣਾ ਵੀਰ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ ਤੇ ਵੀਰ ਨਾਲ ਕਰੋ ਕੰਟੈਕਟ। ਸਟਾਰਟ। ਹਾਂਜੀ, ਜਿਵੇਂ ਕਿ ਤੁਸੀਂ ਆਪਣੇ ਵੀਰ ਦੇ ਡੌਗ ਦੇਖ ਲਏ ਨੇ, ਬਹੁਤ ਪਿਆਰੇ ਪਿਆਰੇ ਡੌਗ ਨੇ। ਤੇ ਬਾਕੀ ਵੀਰ ਜੀ ਆਪਣੇ ਇਹਨਾਂ ਦਾ ਖਾਣਾ ਦਾਣਾ ਕੀ ਹੈ?
ਇਹ ਖਾਣਾ ਦਾਣਾ ਇਹ ਦੇਖੋ ਜੀ, ਇਹ ਚੀਜ਼ਾਂ ਕੇਅਰਿੰਗ ਤਾਂ ਮੰਗਦੀਆਂ ਹੀ ਨੇ, ਜਿਹੋ ਜਿਹੀ ਤੁਸੀਂ ਖੁਰਾਕ ਪਾਓਗੇ ਜੀ ਉਹੋ ਜਿਹੀ ਗਰੋਥ ਦਿਖਦੀ ਆ।
ਸਹੀ ਹੈ ਜੀ।
ਤੋ ਤੁਹਾਡੇ ਸਾਹਮਣੇ ਹੀ ਆਪਣੇ ਹੁਣ ਸਾਰੇ ਮਤਲਬ ਵੀ ਲੋਕ ਕਹਿੰਦੇ ਨੇ ਵੀ ਵਾਲ ਛੇਤੀ ਝੜਦੇ ਨੇ, ਜਿਹੋ ਜਿਹੀ ਆਪਾਂ ਕੇਅਰਿੰਗ ਕਰਾਂਗੇ ਜੀ, ਸਾਡੇ ਤੁਸੀਂ ਤੁਹਾਡੇ ਸਾਹਮਣੇ ਦੇਖੇ ਹੀ ਨੇ ਕਿਸੇ ਵੀ ਪੱਪ 'ਤੇ ਸਾਡੇ ਵਾਲ ਝੜੇ ਹੋਏ ਤੁਹਾਨੂੰ ਨਹੀਂ ਮਿਲਣਗੇ।
ਹਾਂਜੀ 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 ਹਾਂਜੀ, ਇਹ ਤਾਂ ਗੱਲ ਹੈ। ਪੱਪੀ ਬਹੁਤ ਵੈਸੇ ਵੀ ਕਿਊਟ ਨੇ ਸਾਰੇ ਪੱਪੀ ਹੋਈ।
ਜੀ ਬਿਲਕੁਲ, ਵਧੀਆ ਫੀਡ ਪਾਉਣੀ ਚਾਹੀਦੀ, ਜਿਹੋ ਜਿਹੀ ਆਪਾਂ ਮਤਲਬ ਜੀ ਦੇਖਭਾਲ ਕਰਾਂਗੇ ਉਹੋ ਜਿਹਾ ਤੁਹਾਨੂੰ ਗਰੋਥ ਮਿਲੂਗੀ ਪੱਪਾਂ 'ਚ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ। ਤੇ ਆਪਣੇ ਪੱਪੀ ਰੱਖੇ ਹੋਏ ਨੇ, ਘਰ ਘੁਰ ਤੋਂ ਕੋਈ ਗਾਲਾਂ ਗੂਲਾਂ ਤਾਂ ਨਹੀਂ ਇੱਦਾਂ ਪੈਂਦੀਆਂ?
ਨਹੀਂ ਨਹੀਂ, ਪਹਿਲਾਂ ਪਹਿਲਾਂ ਚਲੋ ਹੁੰਦਾ ਸੀ ਤੇ ਹੌਲੀ ਹੌਲੀ ਆਪ ਹੀ ਹਟ ਜਾਂਦਾ ਜੀ ਸਭ ਕੁਝ।
ਅੱਛਾ ਅੱਛਾ, ਇਹ ਘਰ ਦੇ ਦੀ ਸਹਿਮਤੀ ਨਾਲ ਹੀ ਰੱਖਿਆ ਕਿ ਤੁਸੀਂ ਰੱਖੀਆਂ ਹੋਈਆਂ ਨੇ?
ਨਹੀਂ, ਪਹਿਲਾਂ ਇੱਕ ਲਈ ਸੀਗੀ, ਉਹ ਤੋਂ ਬਾਅਦ ਫਿਰ ਜੀ ਜਿਹਾ ਇੱਕ ਵੱਧਦਾ ਗਿਆ, ਮਨ ਜਿਹੇ 'ਚ ਵੀ ਹੁੰਦਾ ਗਿਆ ਵੀ ਹਾਂ ਯਾਰ ਨਵੀਂ ਨਸਲ ਲਿਆਈਏ, ਅਤੇ ਉਹ ਤੋਂ ਬਾਅਦ ਫਿਰ ਉਹ ਵਧਾਉਂਦੇ ਗਏ, ਟੋਏ ਪੌਮ 'ਤੇ ਆਏ, ਉਹ ਤੋਂ ਬਾਅਦ ਸ਼ਿਟਜ਼ੂ 'ਤੇ ਆਏ, ਐਂ ਕਰਦੇ ਕਰਦੇ ਸਭ ਵਧਾਉਂਦੇ ਗਏ, ਆਲ ਬਰੀਡ ਦਾ ਫਿਰ ਕੰਮ ਕਰਨ ਦਾ ਜੀਅ ਕਰਨ ਲੱਗ ਗਿਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਵੈਸੇ ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ ਹੁੰਦਾ ਗਾ।
ਬਿਲਕੁਲ ਜੀ ਬਿਲਕੁਲ।
ਵੀਰ ਨੂੰ ਪੁੱਛਦੇ ਆ, ਵੀਰ ਜੀ ਆਪਾਂ ਨੂੰ ਸਰਦੀਆਂ 'ਚ ਕਿੰਨੀ ਕੇਅਰ ਕਰਨੀ ਪੈਂਦੀ ਹੈ ਡੌਗ ਦੀ ਤੇ ਗਰਮੀਆਂ 'ਚ ਕਿੰਨੀ ਕਰਨੀ ਪੈਂਦੀ ਹੈ?
ਦੇਖੋ ਜੀ, ਇਹ ਤਾਂ ਬਾਕੀ ਆਪਣੇ 'ਤੇ ਆ, ਜਿਹੋ ਜਿਹਾ ਆਪਾਂ ਜਿੰਨਾ ਸੋਹਲ ਬਣਾ ਲਾਂਗੇ ਜਾਨਵਰ ਨੂੰ ਉਹ ਉੱਦਾਂ ਹੀ ਫਿਰ ਹੋ ਜਾਂਦਾ ਵਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ,
ਅਤੇ ਜਿਹਨੇ ਗਜਾਉਣਾ ਉਹ ਪੱਖੇ ਦੇ ਵੀ ਗਿੱਝ ਜਾਂਦੇ ਨੇ ਜੀ।
ਸਹੀ ਹੈ।
ਅਤੇ ਆਪਾਂ ਤੁਹਾਡੇ ਸਾਹਮਣੇ ਕੂਲਰ ਚੱਲ ਰਿਹਾ ਤੁਹਾਡੇ, ਕੋਈ ਵੀ ਇੰਨੀ ਮਤਲਬ ਇਹ ਇੰਨੇ ਕੁ ਤਾਪਮਾਨ 'ਤੇ ਹੁਣ ਗਿੱਝ ਚੁੱਕੇ ਨੇ ਜੀ, ਇਹਨਾਂ ਨੂੰ ਕੋਈ ਜ਼ਿਆਦਾ ਗਰਮੀ ਨਹੀਂ ਲੱਗਦੀ ਅਤੇ ਇੰਨੇ ਕੁ ਦੀ ਸੈੱਟ ਆ ਇਹਨਾਂ ਦਾ ਕੰਮ।
ਹਾਂਜੀ ਹਾਂਜੀ, ਠੀਕ ਹੈ ਜੀ।
ਬਿਲਕੁਲ।
ਤੇ ਆਪਣਾ ਕੀ ਫੀਡ ਫੂਡ ਇਹਨਾਂ ਨੂੰ ਕਿਹੜੀ ਪਾਉਂਦੇ ਹੋ ਤੁਸੀਂ?
ਨਹੀਂ, ਫੀਡ ਦੇਖੋ ਜੀ, ਅੱਡ ਅੱਡ ਏਜ ਲਈ ਅੱਡ ਅੱਡ ਫੀਡ ਵਰਤਦੇ ਹਾਂ ਅਸੀਂ। ਜਿਵੇਂ ਆਹ ਪੱਪੀ ਨੇ ਆਪਣੇ ਕੋਲ ਸਮਾਈਡ ਦਾ ਪੱਪੀ ਆ, ਇਹ ਲਈ ਰੋਇਲ ਕੈਨਲ ਦੀ ਫੀਡ ਵਰਤਦੇ ਹਾਂ, ਅਤੇ ਅੱਡ ਅੱਡ ਕਈ ਤਰ੍ਹਾਂ ਦੀ ਆਉਂਦੀ ਜਿਹੜੀ ਪ੍ਰੈਗਨੈਂਟ ਫੀਮੇਲ ਆ ਉਹਦੇ ਵਾਸਤੇ ਅਸੀਂ ਹੋਰ ਫੀਡ ਵਰਤਦੇ ਹਾਂ। ਸਭ ਲਈ ਅੱਡ ਅੱਡ ਮਤਲਬ ਕਿ ਆਉਂਦੀ ਹੈ ਜੀ ਫੀਡ, ਅੱਡ ਅੱਡ ਪਾਉਂਦੇ ਆ ਜੀ।
ਤੇ ਖਾਣਾ ਦਾਣਾ ਰੋਟੀ ਰਾਟੀ ਕਿੰਨੀ ਵਗੈਰਾ ਪਾਉਂਦੇ ਹੋ ਇਹਨਾਂ ਨੂੰ, ਕਿੰਨੀ ਕੁ ਰੋਟੀ ਖਾ ਲੈਂਦੇ ਆ?
ਨਹੀਂ, ਰੋਟੀ ਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਟੋਏ ਪੌਮ ਵਰਗੇ ਹੋ ਗਏ, ਇਹ ਤਾਂ ਇੱਕ ਇੱਕ ਰੋਟੀ ਇਹਨਾਂ ਦੇ ਸਰ ਜਾਂਦਾ ਇੰਨਿਆਂ ਕੁ ਨਾਲ ਹੀ, ਅਤੇ ਇੰਨੀ ਕੁ ਇੰਨੀ ਭੁੱਖ ਲੱਗਦੀ ਇਹਨਾਂ ਨੂੰ ਘੱਟ ਹੀ, ਅਤੇ ਵਧੀਆ ਨੇ ਉਹੀ ਇਹ।
ਠੀਕ,
ਬਾਕੀ ਜੋ ਵੱਡੀ ਗੱਲ ਹੈ ਜੀ, ਨਾ ਵਾਲਾ ਸ਼ੋਰ ਪਾਉਂਦੇ ਨੇ, ਅਤੇ ਉਹੀ ਘਰ 'ਚ ਰੱਖਣ ਲਈ ਬਹੁਤ ਫਰੈਂਡਲੀ ਬਰੀਡ ਆ ਜੀ, ਜੋ ਵੱਡੀ ਗੱਲ ਆ।
ਓਕੇ ਓਕੇ ਓਕੇ। ਬਾਕੀ ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ ਹੁੰਦਾ ਗਾ ਜੀ।
ਬਿਲਕੁਲ ਜੀ।
ਬਿਲਕੁਲ।
ਹੋਰ ਜਿਵੇਂ ਕਿ ਆਪਾਂ ਕਹਿੰਦੇ ਆਹ ਡੌਗ ਆ, ਇਹਦੇ ਵੱਡੇ ਵੱਡੇ ਜਿਹੜੇ ਵਾਲ ਵੀ, ਇਹਨੂੰ ਦੇਖ ਕੇ ਮੇਰਾ ਇਹ ਕਿਹੜੀ ਨਸਲ ਆ ਜੀ?
ਇਹਨੂੰ ਸ਼ੈਡਜੂ ਕਹਿੰਦੇ ਜੀ, ਅਤੇ ਇਹ ਆਪਦੇ ਵਾਲਾਂ ਕਰਕੇ ਜਾਣੀ ਜਾਂਦੀ।
ਹਾਂਜੀ ਹਾਂਜੀ।
ਇਹਦੀ ਵਾਲਾਂ ਦੀ ਜਿੰਨੀ ਸ਼ੋਅ ਹੁੰਦੀ ਉਨੀ ਇਹ ਜ਼ਿਆਦਾ ਸੋਹਣੇ ਲੱਗਦੇ ਨੇ ਅਤੇ ਬਹੁਤ ਹੀ ਕਿਊਟ ਇਹ ਵੀ ਪੱਪ ਨੇ ਜੀ, ਇਹ ਵੀ ਫਰੈਂਡਲੀ ਪੱਪ ਨੇ ਜੀ।
ਤੇ ਬਾਕੀ ਇਹਨਾਂ ਨੂੰ ਇੰਨੀ ਗਰਮੀ ਪੈ ਰਹੀ ਆ, ਤੇ ਫਿਰ ਗਰਮੀਆਂ 'ਚ ਕੀ ਇਹਨਾਂ ਦਾ ਹਾਲ ਹੋਊਗਾ?
ਗਰਮੀ ਤੁਹਾਨੂੰ ਦੱਸਿਆ ਜੀ, ਜਿੱਦਾਂ ਤੁਸੀਂ ਗਿਝਾ ਲਓਗੇ ਉਨੇ ਉਹੋ ਜਿਹੇ ਤਾਪਮਾਨ 'ਚ ਇਹ ਗਿੱਝ ਜਾਂਦੇ ਨੇ। ਜਿੰਨਾ ਤੁਸੀਂ ਜ਼ਿਆਦਾ ਇਹਨਾਂ ਨੂੰ ਸੋਹਲ ਬਣਾਓਗੇ ਫਿਰ ਉਹ ਉਨੀ ਜ਼ਿਆਦਾ ਗਰਮੀ ਮੰਨਦੇ ਨੇ।
ਹਾਂਜੀ ਹਾਂਜੀ, ਇਹ ਤਾਂ ਹੈ। ਵੈਸੇ ਜਦੋਂ ਮੈਂ ਅੰਦਰ ਐਂਟਰ ਹੋਇਆਗਾ, ਮੈਂ ਉਦੋਂ ਹੀ ਦੇਖਿਆ, ਮੈਂ ਕਿਹਾ ਵੀ ਇਹ ਵੀ ਪੱਪੀ ਨੂੰ ਦਿਖ ਰਿਹਾ ਹੋਊਗਾ ਕਿ ਕੁਛ ਨਹੀਂ।
ਬਿਲਕੁਲ, ਇਹ ਜਦੋਂ ਕਈ ਮੇਰੇ ਫਰੈਂਡ ਆਉਂਦੇ ਨੇ, ਕਈ ਕਹਿੰਦੇ, ਰਿਸ਼ਤੇਦਾਰ ਵੀ ਕਹਿੰਦੇ ਨੇ ਵੀ ਯਾਰ ਇਹਨੂੰ ਦੇਖਦਾ ਕਿਵੇਂ ਹੋਊਗਾ ਵੀ ਇੰਨੇ ਇਹਦੇ ਵਾਲ ਨੇ।
ਹਾਂਜੀ ਹਾਂਜੀ।
ਅਤੇ ਇਹ ਇੱਦਾਂ ਹੀ ਬਸ ਸਾਰਿਆਂ ਨੂੰ ਐਂ ਲੱਗਦਾ ਵੀ ਇਹ ਅੱਖਾਂ ਦੇ ਕਿੱਥੇ ਨੇ, ਇੰਨੇ ਜ਼ਿਆਦਾ ਵਾਲ ਨੇ, ਕਵਰ ਹੋਇਆ ਪਿਆ ਮਤਲਬ ਫੇਸ ਹੀ ਸਾਰਾ ਵਾਲਾਂ ਨਾਲ।
ਸਹੀ। ਵਾਲ ਕਦੇ ਕਟਿੰਗ ਵੀ ਕੀਤੇ ਇਹਨਾਂ ਦੇ ਕਿ ਵੈਸੇ
ਨਹੀਂ, ਬਿਲਕੁਲ ਕਰੀ ਦੀ ਆ ਜੀ, ਅਤੇ ਜਦੋਂ ਨਵਾਂ ਫਰ ਆਉਂਦਾ ਇਹਨਾਂ ਦੇ ਇੱਕ ਵਾਰ ਕਟਿੰਗ ਵੀ ਕਰੀ ਦੀ ਆ ਸਾਲ ਦੇ ਵਿੱਚ।
ਵੀ ਹਲਕਾ ਹਲਕਾ ਕਰ ਦਿੰਦੇ ਹੋ ਜਾਣੀ?
ਹਾਂਜੀ, ਸਾਲ 'ਚ ਇੱਕ ਵਾਰ ਕਟਿੰਗ ਕਰੀ ਦੀ ਆ ਅਤੇ ਉਹਦੇ ਬਾਅਦ ਜੋ ਨਵਾਂ ਫਰ ਆਉਂਦਾ ਉਹ ਬਹੁਤ ਵਧੀਆ ਜਿਹਾ ਹੁੰਦਾ ਜੀ।
ਤੇ ਫਿਰ ਤੇ ਇਹਨਾਂ ਨੂੰ ਨਵਾਈ ਦਾ ਫਿਰ ਡੇਲੀ ਹੈ ਜੀ?
ਨਹੀਂ, ਹਫ਼ਤੇ ਵਿੱਚ ਇੱਕ ਦੋ ਵਾਰ ਨਵਾ ਦਈਦਾ ਜੀ। ਡੇਲੀ ਨਵਾਉਣ ਨਾਲ ਵੀ ਫਿਰ ਤੁਹਾਨੂੰ ਪਤਾ ਸਕਿਨ 'ਤੇ ਇੰਨੇ ਇਨਫੈਕਸ਼ਨ ਦੇ ਕਾਰਨ ਬਣ ਜਾਂਦੇ ਨੇ।
ਇਹ ਤਾਂ ਹੈ ਬਿਲਕੁਲ ਬਿਲਕੁਲ। ਇਹ ਵੀ ਕਿਸੇ ਡੀਲਰ ਦੀ ਕਾਲ ਆਈ ਸੀ
ਬਿਲਕੁਲ ਜੀ, ਉਹਨੂੰ ਪਾਪਾ ਆਪਣਾ ਉਹ ਵਧੀਆ ਲੱਗਿਆ ਸੀ ਰਿਟਰੀਵਰ ਦਾ ਜਿਹੜਾ ਤੁਹਾਨੂੰ ਹਾਂਜੀ, ਮੇਲ ਗਿਆ ਸੀਗਾ ਅਤੇ ਉਹਨੂੰ ਬਹੁਤ ਪਸੰਦ ਆਇਆ ਅਤੇ ਉਹ ਕੱਲ੍ਹ ਦੇ ਫੋਨ ਕਰੀ ਜਾ ਰਹੇ।
ਜਿਹੜਾ ਤੁਸੀਂ ਉਹ ਇੰਟਰਵਿਊ 'ਚ ਪਹਿਲਾਂ ਦੱਸ ਕੇ ਹਟੇ ਵੀ ਮੇਲ ਤੇ
ਮੈਂ ਕਿਹਾ ਚਲੋ ਆ ਜਾਓ ਫਿਰ ਅੱਜ ਫਾਰਮ 'ਤੇ ਹੀ।
ਉਹ ਇੱਥੇ ਆ ਰਹੇ ਨੇ ਹੁਣ?
ਬਿਲਕੁਲ ਜੀ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖ ਲਿਓ।
ਉਹ ਕਿਹੜੇ ਪਿੰਡ ਤੋਂ ਆ ਰਹੇ ਨੇ?
ਉਹ ਆਪਣੀ ਜੜਤੌਲੀ ਤੋਂ ਆ ਰਹੇ ਨੇ ਜੀ।
ਠੀਕ ਆ ਜੀ। ਚਲੋ ਬਾਈ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ ਵੀ ਡੌਗ ਵੀ ਤੁਸੀਂ ਕਿੱਦਾਂ ਵੀਰ ਨਾਲ ਕੰਟੈਕਟ ਕੀਤਾ। ਚਲੋ ਆਜੋ। ਉਹ ਬਾਈ ਉਹੀ ਨੇ ਜੀ।
ਹਾਂਜੀ, ਆ ਗਏ ਨੇ, ਪਹੁੰਚ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਹੋਰ ਠੀਕ ਠਾਕ ਜੀ?
ਕਿਵੇਂ ਹੋ ਬਾਈ ਜੀ?
ਵਧੀਆ ਵਧੀਆ ਜੀ, ਵਧੀਆ ਵਧੀਆ ਜੀ।
ਹੋਰ
ਆਪਣੀ ਇੰਟਰਵਿਊ ਚੱਲ ਰਹੀ ਹੈ, ਮੈਂ ਤੁਹਾਨੂੰ ਇਦਾਂ ਪੁੱਛ ਰਿਹਾ ਸੀ ਬਾਈ ਹੁਣਾਂ ਨੇ ਕਿਵੇਂ ਕੰਟੈਕਟ ਹੋਇਆ ਤੁਹਾਡਾ?
ਬਾਈ ਹੁਣਾਂ ਦਾ ਜੀ ਆਪਣਾ ਇੰਸਟਾਗ੍ਰਾਮ ਤੇ ਇਹਨਾਂ ਦੀ ਵੀਡੀਓ ਦੇਖੀ ਆਪਾਂ, ਬਹੁਤ ਵਧੀਆ, ਜਾਣੀ ਕਿ ਬਹੁਤ ਜੈਨੂਇਨ ਰੇਟ ਤੇ ਇਹ ਆਪਣੇ ਡੌਗ ਦੇ ਰਹੇ ਨੇ, ਤਾਂ ਇਹਨਾਂ ਨਾਲ ਕੰਟੈਕਟ ਕੀਤਾ। ਆਪਾਂ ਪਹਿਲਾਂ ਵੀ ਜਾਣਦੇ ਸੀ ਇਹਨਾਂ ਤੋਂ, ਪਹਿਲਾਂ ਵੀ ਡੌਗ ਲਏ ਨੇ ਇੱਕ ਦੋ ਇਹਨਾਂ ਤੋਂ।
ਠੀਕ ਹੈ ਜੀ।
ਹੋਰਾਂ ਦੀ ਮਾਰਕੀਟ ਨਾਲੋਂ ਤਾਂ ਇਹਨਾਂ ਦੀ ਮਾਰਕੀਟ 'ਚ ਬਹੁਤ ਜ਼ਿਆਦਾ ਫਰਕ ਲੱਗਿਆ ਆ, ਤੇ ਤਾਂ ਹੀ ਅਸੀਂ ਇਹਨਾਂ ਕੋਲ ਵਿਜ਼ਿਟ ਕੀਤਾ ਆ ਦੁਬਾਰਾ ਤੋਂ।
ਤੇ ਹੁਣ ਤੁਸੀਂ ਇਹਨਾਂ ਤੋਂ ਕਿਹੜਾ ਪੱਪੀ ਲੈਣਾ ਹੈ ਜੀ?
ਅਸੀਂ ਇਹਨਾਂ ਤੋਂ ਰਿਟਰੀਵਰ ਦਾ ਮੇਲ ਲੈਣ ਆਏ ਆ।
ਕੀ ਲਿੱਤਾ ਹੈ ਵੀਰ ਨੇ ਆਪਣੇ ਨੇ ਡੌਗ ਖਰੀਦ ਲਿਆ ਗਾ ਵੀਰ ਤੋਂ, ਤੇ ਸਾਰੇ ਵੀਰ ਨੂੰ 2 ਲੱਖ ਲੱਖ ਵਧਾਈਆਂ। ਤੇ ਹਾਂਜੀ ਵੀਰ ਜੀ, ਆਪਣਾ ਵੀਰ ਉਹਨਾਂ ਦਾ ਰੇਟ ਤੁਹਾਨੂੰ ਕਿੱਦਾਂ ਲੱਗਿਆ?
ਹਾਂ, ਮੈਨੂੰ ਜੀ ਰੇਟ ਜੀ ਬਹੁਤ ਜੈਨੂਇਨ ਲੱਗਿਆ ਜੀ। ਆਪਾਂ ਸ਼ੁਰੂ ਤੋਂ ਹੀ ਇਹਨਾਂ ਤੋਂ ਇੱਕ ਦੋ ਡੌਗ ਹੋਰ ਲਏ ਨੇ ਤੇ ਇਹਨਾਂ ਦਾ ਰੇਟ ਬਹੁਤ ਜਾਣੀ ਕਿ ਜੈਨੂਇਨ ਇਹਨਾਂ ਦਾ ਰੇਟ ਹੁੰਦਾ ਆ। ਤੇ ਤੁਸੀਂ ਵੀ ਜੀ ਇੱਕ ਵਾਰ ਇਹਨਾਂ ਦੇ ਇੱਥੇ ਲਤਾਲੇ ਪਿੰਡ ਵਿੱਚ ਵਿਜ਼ਿਟ ਕਰੋ, ਇਹਨਾਂ ਤੋਂ ਡੌਗ ਖਰੀਦ ਕੇ ਦੇਖੋ ਤੇ ਤੁਹਾਨੂੰ ਵੀ ਬਹੁਤ ਵਧੀਆ ਲੱਗੇਗਾ। ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ ਆ Khangura kennal, ਤੇ ਮੈਂ ਫਸਟ ਵਾਰ ਉੱਥੇ ਹੀ ਦੇਖਿਆ ਸੀਗਾ, ਇਹਨਾਂ ਦੀ ਵੀਡੀਓ ਆਈ ਸੀ ਮੇਰੇ ਕੋਲ, ਤੇ ਇਹਨਾਂ ਨੇ ਬਹੁਤ ਜਾਣੀ ਕਿ ਇਹਨਾਂ ਦੀ ਚੀਪ ਰੇਟ ਤੇ ਉਹਨਾਂ ਦੇ ਪਾਈ ਹੋਈ ਸੀ ਵੀਡੀਓ, ਜਾਣੀ ਕਿ ਭਾਈ ਇੱਥੋਂ ਖਰੀਦ ਸਕਦੇ ਹੋ ਆਪਾਂ ਡੌਗ। ਤੇ ਇਹਨਾਂ ਨੂੰ ਆਪਾਂ ਵਿਜ਼ਿਟ ਕੀਤਾ ਤਾਂ ਇੱਦਾਂ ਕਰਕੇ ਜੀ ਬਹੁਤ ਜਾਣੀ ਕਿ ਜੈਨੂਇਨ ਰੇਟ ਹੁੰਦੇ ਆ ਜੀ ਇਹਨਾਂ ਦੇ, ਤੇ ਆਪਾਂ ਹੁਣ ਇਹਨਾਂ ਨੂੰ ਕੀ ਕਹੀਏ ਜੀ, ਬਹੁਤ ਜਾਣੀ ਕਿ ਬਹੁਤ ਵਧੀਆ ਇਹਨਾਂ ਦੀ ਕੇਅਰ ਵੀ ਬਹੁਤ ਹੁੰਦੀ ਹੈ ਜੀ, ਜਾਣੀ ਕਿ ਡੋਗਾਂ ਦੀ ਜੀ। ਇੱਦਾਂ ਨਹੀਂ ਹੁੰਦਾ ਜੀ ਕੋਈ ਡੋਗ ਬਿਮਾਰ ਹੋਵੇ ਜਾਂ ਕੁਛ ਹੋਰ ਹੋਵੇ।
ਨਹੀਂ, ਕੇਅਰ ਤਾਂ ਮੈਂ ਵੀ ਇਹਨਾਂ ਦੇ ਹੁਣ ਇਹਨਾਂ ਦੇ ਡੌਗ ਉੱਥੋਂ ਪਹਿਲਾਂ ਹੀ ਆਉਣ ਤੋਂ ਅਸੀਂ ਦੇਖ ਕੇ ਹਟੇ ਆ।
ਹਾਂਜੀ।
ਕੇਅਰ ਇਹਨਾਂ ਦੀ ਬਹੁਤ ਵਧੀਆ ਜੀ।
ਬਹੁਤ ਜਾਣੀ ਕਿ ਕੇਅਰ ਦੀ ਤਾਂ ਜੀ ਕੋਈ ਗੱਲ ਹੀ ਨਹੀਂ ਜੀ, ਇੰਨੀ ਸਾਫ਼ ਸਫਾਈ ਹੁੰਦੀ ਹੈ ਨਾ ਜੀ ਇਹਨਾਂ ਦੀ। ਬਹੁਤ ਜੀ ਕੇਅਰ ਕਰਦੇ ਆ ਜੀ ਇਹ ਤੇ ਸਾਨੂੰ ਬਹੁਤ ਚੰਗੀ ਚੰਗੀ ਸਲਾਹ ਦਿੰਦੇ ਆ ਕਿ ਡੋਗ ਨੂੰ ਕੀ ਪਾਉਣਾ ਚਾਹੀਦਾ ਆ, ਕਿਹੜੀ ਫੀਡ ਪਾਉਣੀ ਚਾਹੀਦੀ ਹੈ ਡੋਗ ਨੂੰ, ਕਿੰਨਾ ਖਾਣਾ ਪੀਣਾ ਤੇ ਕਿੰਨੇ ਤਾਪਮਾਨ 'ਚ ਰੱਖਣਾ ਆ ਡੋਗ ਨੂੰ। ਬਹੁਤ ਜਾਣੀ ਕਿ ਵਧੀਆ ਦੱਸਦੇ ਆ ਜੀ। ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਹਾਂਜੀ, ਅੱਜ ਦੀ ਆਪਣੀ ਇੰਟਰਵਿਊ ਛੋਟੀ ਜਿਹੀ ਸੀ ਤੇ ਇੰਟਰਵਿਊ ਆਪਾਂ ਕਰਦੇ ਹਾਂ ਖਤਮ। ਤੇ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੰਟਰਵਿਊ ਨੂੰ ਸਾਨੂੰ ਟਾਈਮ ਦਿੱਤਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਜੀ।
ਵੀਰ ਦਾ ਨੰਬਰ ਉੱਤੇ ਚੱਲ ਰਿਹਾ ਸਕਰੀਨ ਤੇ, ਵੀਰ ਨੂੰ ਵੱਧ ਤੋਂ ਵੱਧ ਕੰਟੈਕਟ ਕਰੋ ਤੇ ਵੀਰ ਜੀ ਤੋਂ ਡੌਗ ਖਰੀਦੋ ਤੇ ਬਾਕੀ ਓਕੇ ਜੀ।